ਜੇ ਤੁਸੀਂ ਲਸਣ ਦਾ ਆਚਾਰ ਜੀ ਘਰੇ ਆਹ ਤਰੀਕੇ ਦੇ ਨਾਲ ਬਣਾ ਕੇ ਖਾ ਲਿਆ, ਨਾ ਤੁਹਾਡਾ ਕਦੇ ਖੂਨ ਗਾੜ੍ਹਾ ਹੋਊਗਾ, ਨਾ ਹੀ ਜ਼ਿੰਦਗੀ ਦੇ ਵਿੱਚ ਕਦੇ ਤੁਹਾਨੂੰ ਹਾਰਟ ਅਟੈਕ ਆਊਗਾ। ਇਹ ਬਣਦਾ ਕਿਵੇਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ 1 ਕਿਲੋ ਲਸਣ ਲੈਣਾ ਜੀ ਵਧੀਆ ਮੋਟੀ ਗੱਠੀ ਦਾ। ਉਦੋਂ ਬਾਅਦ ਜਿਹੜਾ ਇਹਦਾ ਉਤਲਾ ਛਿਲਕਾ ਹੁੰਦਾ, ਉਹ ਸਾਫ਼ ਕਰ ਲਿਓ। ਜਿਹੜੀਆਂ ਮੋਟੀਆਂ ਗੱਠੀਆਂ ਹੋਣਗੀਆਂ, ਉਹਨਾਂ ਨੂੰ ਤੁਸੀਂ ਦੋ ਦੋ ਪੀਸ ਕਰਕੇ ਬਰੀਕ ਕਰ ਲਿਓ ਜੀ। ਫਿਰ ਇਹਨੂੰ ਤੁਸੀਂ ਪਾਣੀ ਦੇ ਵਿੱਚ ਪਾ ਕੇ ਚੰਗੇ ਤਰੀਕੇ ਦੇ ਨਾਲ ਸਾਫ਼ ਕਰਕੇ ਧੋ ਲਿਓ। ਜਿਹੜਾ ਇਹਦੇ ਮਿੱਟੀ ਘੱਟਾ ਹੋਊਗਾ, ਸਾਰਾ ਉਤਰ ਜੂਗਾ ਜੀ। ਉਦੋਂ ਬਾਅਦ ਇਹਨੂੰ ਕਿਸੇ ਪਲੇਟ ਦੇ ਵਿੱਚ ਕੱਢ ਕੇ ਜੀ ਤੁਸੀਂ 4-5 ਮਿੰਟ ਸੁਕਾ ਲਿਓ। ਫਿਰ ਤੁਸੀਂ ਇੱਕ ਚਮਚਾ ਸੌਂਫ ਦਾ ਲੈਣਾ ਜੀ, ਇੱਕ ਚਮਚਾ ਤੁਸੀਂ ਲੈਣਾ ਅਜਵਾਇਣ ਦਾ ਜੀ, ਤੇ ਇੱਕ ਚਮਚਾ ਤੁਸੀਂ ਲੈਣਾ ਜੀਰੇ ਦਾ ਜੀ, ਤੇ ਅੱਧਾ ਚਮਚਾ ਲੈਣਾ ਇਹਦੇ ਵਿੱਚ ਮੇਥੀ ਦਾਣੇ ਦਾ, ਤੇ 10-20 ਪਾ ਲਿਓ ਇਹਦੇ ਵਿੱਚ ਤੁਸੀਂ ਕਾਲੀਆਂ ਮਿਰਚਾਂ ਜੀ। ਇਹ ਤੁਸੀਂ ਮਸਾਲਿਆਂ ਨੂੰ ਜੀ 2-4 ਮਿੰਟ ਚੰਗੇ ਤਰੀਕੇ ਨਾਲ ਭੁੰਨ ਲਿਓ ਸਲੋ ਗੈਸ ਤੇ। ਤੇ ਫਿਰ ਤੁਸੀਂ ਇੱਕ ਚਮਚਾ ਪਾਣਾ ਇਹਦੇ ਵਿੱਚ ਤੁਸੀਂ ਸੁੱਕੇ ਧਨੀਏ ਦਾ ਤੇ ਅੱਧਾ ਚਮਚਾ ਪਾਣਾ ਇਹਦੇ ਵਿੱਚ ਤੁਸੀਂ ਰਾਈ ਦਾ। ਇਹ ਮਸਾਲਿਆਂ ਨੂੰ ਤੁਸੀਂ ਭੁੰਨ ਕੇ ਜੀ ਗੈਸ ਨੂੰ ਬੰਦ ਕਰ ਦਿਓ। ਉਦੋਂ ਬਾਅਦ ਇਹਨੂੰ ਕਿਸੇ ਪਲੇਟ ਦੇ ਵਿੱਚ ਕੱਢ ਕੇ ਠੰਡਾ ਕਰ ਲਿਓ ਜੀ। ਠੰਡਾ ਕਰਨ ਤੋਂ ਬਾਅਦ ਜੀ ਇਹਨੂੰ ਕਿਸੇ ਕੁੰਡੇ ਦੇ ਵਿੱਚ ਪਾ ਕੇ ਦਰਦਰਾ ਜਿਹਾ ਰਗੜਨਾ ਤੁਸੀਂ, ਇਹਨੂੰ ਬਾਹਲਾ ਬਰੀਕ ਨਹੀਂ ਕਰਨਾ ਹੈਗਾ। ਉਦੋਂ ਬਾਅਦ ਜੀ ਆਪਾਂ ਨੂੰ ਦੋ ਕੜਛੀਆਂ ਚਾਹੀਦੀਆਂ ਨੇ ਸਰ੍ਹੋਂ ਦੇ ਤੇਲ ਦੀਆਂ। ਇਹਨੂੰ ਤੁਸੀਂ ਗਰਮ ਕਰ ਲਿਓ, ਗਰਮ ਕਰਕੇ ਠੰਡਾ ਕਰ ਲਿਓ। ਉਦੋਂ ਬਾਅਦ ਜੀ ਇਹਦੇ ਵਿੱਚ ਤੁਸੀਂ ਇੱਕ ਚਮਚਾ ਪਾਣਾ ਕਲੌਂਜੀ ਦਾ ਤੇ ਥੋੜ੍ਹੀ ਜਿਹੀ ਪਾਣੀ ਇਹਦੇ ਵਿੱਚ ਹਿੰਗ ਜੀ। ਫਿਰ ਜਿਹੜਾ ਆਪਾਂ ਨੇ ਲਸਣ ਛਿੱਲ ਕੇ ਉਹ ਤਿਆਰ ਕਰਿਆ ਤੀ, ਇਹ ਪਾ ਲਿਓ। ਇਹਨੂੰ ਤੁਸੀਂ 2-4 ਮਿੰਟ ਚੰਗੇ ਤਰੀਕੇ ਨਾਲ ਫਰਾਈ ਕਰਨਾ ਸਲੋ ਗੈਸ ਤੇ। ਫਿਰ ਇਹਦੇ ਵਿੱਚ ਤੁਸੀਂ ਪਾਣੇ ਨੇ ਮਸਾਲੇ, ਇੱਕ ਚਮਚਾ ਪਾਣਾ ਹਲਦੀ ਦਾ ਤੇ ਅੱਧਾ ਚਮਚਾ ਪਾਣਾ ਤੁਸੀਂ ਲਾਲ ਮਿਰਚ ਦਾ ਜੀ, ਇੱਕ ਚਮਚਾ ਤੁਸੀਂ ਪਾਣਾ ਜੀ ਇਹਦੇ ਵਿੱਚ ਨਮਕ ਦਾ। ਤੇ ਇਹ ਮਸਾਲਿਆਂ ਨੂੰ ਤੁਸੀਂ 2-4 ਮਿੰਟ ਭੁੰਨ ਲਿਓ। ਉਦੋਂ ਬਾਅਦ ਗੈਸ ਨੂੰ ਬੰਦ ਕਰਕੇ ਜਿਹੜੇ ਆਪਾਂ ਨੇ ਮਸਾਲੇ ਰਗੜੇ ਤੇ ਇਹ ਪਾ ਲਿਓ। ਇਹ ਮਸਾਲਿਆਂ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਮਿਕਸ ਕਰਨ ਤੋਂ ਬਾਅਦ ਜੀ ਇਹਨੂੰ ਤੁਸੀਂ ਜਾਂ ਤਾਂ ਕਿਸੇ ਕੱਚ ਦੇ ਜਾਰ ਦੇ ਵਿੱਚ ਸਟੋਰ ਕਰ ਲਓ ਜਾਂ ਕਿਸੇ ਚੀਨੀ ਦੇ ਭਾਂਡੇ 'ਚ ਸਟੋਰ ਕਰ ਲਓ। ਇਹ ਤੁਸੀਂ ਖਾਣਾ ਸਟਾਰਟ ਕਰ ਦਿਓ। ਜਿੰਨੀਆਂ ਵੀ ਤੁਹਾਡੇ ਸਰੀਰ ਦੇ ਵਿੱਚ ਬਿਮਾਰੀਆਂ ਨੇ ਜਾਂ ਤੁਹਾਡੇ ਸਰੀਰ ਦੇ ਵਿੱਚ ਦਰਦ ਰਹਿੰਦਾ ਜਾਂ ਕਿਸੇ ਦਿਲ ਦੇ ਪ੍ਰਤੀ ਕੋਈ ਪ੍ਰੋਬਲਮ ਹੈ ਜਾਂ ਤੁਹਾਡਾ ਖੂਨ ਗਾੜ੍ਹਾ ਹੈ ਜਾਂ ਤੁਹਾਡੀ ਇਮਿਊਨਿਟੀ ਕਮਜ਼ੋਰ ਰਹਿੰਦੀ ਹੈ, ਉਹ ਇਮਿਊਨਿਟੀ ਕਮਜ਼ੋਰ ਕਰਕੇ ਤੁਹਾਨੂੰ ਵਾਰੀ-ਵਾਰੀ ਇਨਫੈਕਸ਼ਨ ਹੁੰਦੀ ਹੈ ਜਾਂ ਖਾਂਸੀ ਹੁੰਦੀ ਹੈ ਜਾਂ ਜ਼ੁਕਾਮ ਹੁੰਦਾ ਹੈ, ਸਾਰੀਆਂ ਬਿਮਾਰੀਆਂ ਦਾ ਇਹ ਬਾਪ ਹੈ ਜੀ। ਤੁਸੀਂ ਘਰੇ ਤਿਆਰ ਕਰਕੇ ਰੱਖ ਲਓ, ਤੁਹਾਡੇ ਲਵੇ ਕੋਈ ਬਿਮਾਰੀ ਨਹੀਂ ਆਊ ਹੈਗੀ। ਜੇ ਤੁਸੀਂ ਆਪ ਵੀ ਖਾ ਸਕਦੇ ਹੋ, ਆਪਦੇ ਬੱਚਿਆਂ ਨੂੰ ਵੀ ਖਵਾ ਸਕਦੇ ਹੋ ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜੇ ਜੀ।